ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ ਕੈਨੇਡਾ ਦੇ ਵਿੱਚ ਉਹਨਾਂ ਵਿਦਿਆਰਥੀਆਂ ਦੇ ਰਿਸ਼ਤੇਦਾਰਾਂ ਨੂੰ ਵੀ ਧੜਾ ਧੜ ਵੀਜ਼ੇ ਮਿਲ ਰਹੇ ਨੇ ਜਿਹੜੇ ਵਿਦਿਆਰਥੀ ਕੈਨੇਡਾ 'ਚ ਪੜ ਰਹੇ ਨੇ ਔਰ ਜਿਨ੍ਹਾਂ ਦੇ ਸਪਾਊਸ ਕੈਨੇਡਾ 'ਚ ਪੜ ਰਹੇ ਨੇ ਜਾਂ ਤਾਂ ਇੰਡੀਆ ਦੇ ਵਿੱਚ ਉਹਨਾਂ ਦਾ ਦੂਸਰਾ ਪਾਰਟਨਰ ਵਿਜ਼ਟਰ ਵੀਜ਼ਾ ਡਿਪੈਂਡੈਂਟ ਵੀਜ਼ਾ ਤੇ ਜਾ ਸਕਦਾ ਹੈ ਜਾਂ ਸਪਾਊਸ ਵਰਕ ਪਰਮਿਟ ਦੀ ਫਾਈਲ ਲਾ ਸਕਦਾ ਹੁਣ ਸਵਾਲ ਇਹ ਹੈ ਕਿ ਮਾਪੇ ਨੂੰ ਵੀਜ਼ੇ ਕਿੰਨੇ ਕੁ ਦੇ ਰਿਹਾ ਹੈ ਵਿਦਿਆਰਥੀਆਂ ਦੇ ਮਾਪੇ ਨੂੰ ਕੈਨੇਡਾ ਪਤਾ ਲੱਗਿਆ ਹੈ ਕੀ ਬਹੁਤ ਤੇਜ਼ੀ ਦੇ ਨਾਲ ਵੀਜ਼ੇ ਦੇ ਰਿਹਾ ਹੈ ਇਹਦਾ ਕਾਰਨ ਕੀ ਹੈ ਰਿਸ਼ਤੇਦਾਰਾਂ ਨੂੰ ਵੀ ਵੀਜ਼ੇ ਦੇਣ ਲੱਗਿਆ ਕੈਨੇਡਾ ਵਿਦਿਆਰਥੀਆਂ ਦੇ ਇਹਦੇ ਉੱਪਰ ਕਲੀਅਰਿਟੀ ਲਵਾਂਗੇ ਅੱਜ ਤੀਰਤ ਸਿੰਘ ਪਨਾਕਲ ਸਾਡੇ ਨਾਲ ਮੌਜੂਦ ਨੇ ਤੀਰਤ ਜੀ ਸਤਿ ਸ਼੍ਰੀ ਅਕਾਲ ਥੈਂਕ ਯੂ ਸਰ ਦੇ ਪ੍ਰੋਗਰਾਮ ਲਈ ਤੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਤੀਰ ਜੀ ਇਹ ਚਰਚਾ ਮਾ ਨੇ ਕਿ ਜਿਹੜੇ ਵਿਦਿਆਰਥੀ ਕੈਨੇਡਾ ਚ ਪੜ੍ਹ ਰਹੇ ਨੇ ਹੁਣ ਭੈਣ ਭਰਾ ਰਿਸ਼ਤੇਦਾਰਾਂ ਨੂੰ ਵੀ ਵੀਜ਼ੇ ਮਾਪੇ ਬਾਪ ਤੋਂ ਇਲਾਵਾ ਤੇ ਬਿਲਕੁਲ ਸਰ ਇਹਨੂੰ ਆਪਾਂ ਆਪਾਂ ਮਿਸਟਰ ਵੀਜ਼ਾ ਵੀ ਕਹਿੰਦੇ ਆ ਤੇ ਯੈਸ ਜੋ ਮਿਸਟਰ ਵੀਜ਼ਾ ਦਾ ਟ੍ਰ ਤੇ ਸਰ ਮੈਂ ਤਾਂ ਕਹੂੰਗਾ ਅੱਜ ਤੱਕ ਵੀ ਐਨੇ ਵੀਜ਼ੇ ਕਦੇ ਨਹੀਂ ਦੇਖੇ ਗਏ ਹੁਣੇ ਤੇ ਅੱਜ ਮੈਂ ਦੱਸ ਵੀ ਰਿਹਾ ਮੈਂ ਤੁਸੀਂ ਵੀ ਸ਼ਾਇਦ ਬੈਨਕਲ ਦੀ ਐਡ ਦੇਖੀ ਹੋਗੀ ਨਹੀਂ ਵੀ ਦੇਖੀ ਤਾਂ ਮੈਂ ਲਗੂੰਗਾ ਜੇ ਦੁਬਾਰਾ OC ਤੇ ਜਰੂਰ ਆਪਣਾ ਸੈੱਟ ਚੱਕੋ ਕਿਉਂਕਿ ਤੁਹਾਡਾ ਹੋ ਸਕਦਾ ਆਉਣ ਵਾਲੇ ਸਮੇਂ 'ਚ ਤੁਹਾਨੂੰ ਫਾਇਦਾ ਹੋ ਸਕਦਾ ਫਾਇਦੇ ਦੀ ਨੁਕਸਾਨ ਸਭ ਗੱਲ ਕਰਾਂਗੇ ਇਸ ਵੀਡੀਓ 'ਚ ਅਸੀਂ 1 ਰੁਪਿਆ ਵੀ ਬੈਨਕਲ ਦੀ ਟੀਮ ਤੋਂ ਸਾਡੇ ਜਲੰਧਰ ਰਾਮ ਰਿਸਰਚ ਚੰਡੀਗੜ੍ਹ ਆਫਿਸ ਨਹੀਂ ਚਾਰਜ ਕੀਤਾ ਜਾ ਰਿਹਾ ਐਡਵਾਂਸ ਦੇ ਵਿੱਚ ਆ ਵੀਜ਼ਾ ਜਦੋਂ ਤੁਹਾਡਾ ਆਇਆ ਦੈਨ ਜਿਹੜਾ ਸੀ ਤੁਹਾਨੂੰ ਆਪਣਾ ਪ੍ਰੋਫਿਟ ਚਾਰਜ ਪ੍ਰੋਫਿਟ ਚਾਰਜ ਕਰਾਂਗੇ ਉਹ ਵੀ ਲਿਮਿਟਿਡ ਹੋਏਗਾ ਕੋਈ ਇੰਦਰ ਦਾ ਕੰਮ ਨਹੀਂ ਆ ਸੋ ਇਹ ਜਾਂ ਉਹ ਚੀਜ਼ ਮੈਂ ਤਾਂ ਕਹਾਂਗਾ ਸਰ ਜਿਹੜੇ ਕਿ ਲੱਖਾਂ ਰੁਪਏ ਆਪਣੇ ਪੰਜਾਬੀ ਦੇ ਕੋ ਪੈਸੇ ਖਰਚਾਉਣਗੇ ਜੇ ਰੀਵਨ ਵੀਜ਼ਾ ਹੁਣ ਜੇ ਪਹੁੰਚਾ ਦੇ ਸੋ ਇਸ ਵਾਰੀ ਉਮਰ ਦੇ ਲੋਟਰੀ ਨਹੀਂ ਲਈ ਹੋਈ ਜਿਹੜੇ ਕੰਮ ਕਰਦੇ ਤੇ ਮੈਂ ਤਾਂ ਕਹਿੰਦਾ ਬਚੋ ਆਪਣਾ ਕੀਮਤੀ ਪੈਸਾ ਬਚਾਓ ਉਹੀ ਕੰਮ ਐਸ ਵੇਲੇ ਬੈਕਰ ਦੀ ਟੀਮ ਕੋ ਤੁਸੀਂ ਕਰਵਾ ਸਕਦੇ ਆ ਬਿਨਾ ਕਿਸੇ ਇੱਕ ਰੁਪਏ ਦੇ ਇਸ ਲਈ ਤੇ ਅੱਜ ਜੂ ਸਰ ਤੁਸੀਂ ਕਿਹਾ ਇਹ ਬਿਲਕੁਲ ਸੱਚਾਈ ਹੈ ਕੀ ਆ ਸਪான்ਸਰਸ਼ਿਪ ਤੇ ਜੇਕਰ ਤੁਸੀਂ ਅਪਲਾਈ ਕਰਦੇ ਪਾ ਮਿਰਦੇ ਆ ਪੀ ਆਰਾ ਫਰੈਂਡਸ ਦਾ ਜਾ ਵੀਜ਼ਾ ਦੇ ਚਾਂਸਸ ਬਹੁਤ ਜ਼ਿਆਦਾ ਹੈਗੇ ਸੋ ਅੱਜ ਦੀ ਡੇਟ ਇਸ ਲਈ ਮੈਂ ਤੁਹਾਨੂੰ ਕਹਾਂਗਾ ਕਿ ਜਰੂਰ ਅਪਲਾਈ ਕਰੋ ਚਾਹੇ ਤੁਹਾਡੇ ਬੱਚੇ ਛੋਟੇ ਆ ਯੰਗ ਬੱਚਿਆਂ ਦੇ ਵਾਧੂ ਵੀਜ਼ਾ ਦਾ ਪਿਛਲੇ ਸਮੇਂ ਚ ਆਇਆ ਇੰਸਟਾਗ੍ਰam ਪੇ ਨਹਿਕਾ ਦਾ ਜਰੂਰ ਇੱਕ ਵਾਰੀ ਜਾ ਕੇ ਦੇਖ ਲਓ ਸਾਰੇ ਕੱਲੀ ਕੱਲੀ ਦਾਦੇ ਪ੍ਰੂਫ ਵਾਸਤੇ ਇੰਨੇ ਯੰਗੇ ਚ ਬੱਚੇ ਅਦੇ ਵੀਜ਼ੇ ਮੈਂ ਅੱਜ ਇਹ ਗੱਲ ਕਰਾਂ ਮੈਂ ਤੜੀ ਇੰਨੀ ਅੱਜ ਤੱਕ ਆਪਣੇ ਕੈਰੀਅਰ ਚ ਦੇਖਿਆ ਸੀ ਜਿੰਨੇ ਕਿ ਹੋਰ ਯੰਗੇ ਜਿਹੜੇ ਬੱਚਾ ਦੇ ਵੀਜ਼ਾ ਆ ਰਹੇ ਜਿਦਾ ਕਿ ਫਾਇਦਾ ਫਾਇਦਾ ਤੇ ਜਰੂਰ ਕਿਸਮਤ ਦਾ ਜਵਾਓ ਇੱਕ ਗੱਲ ਹੋਰ ਕਲੀਅਰ ਕਰ ਦ ਵਿਸਟਰੇ ਵੀਜ਼ਾ ਤੇ ਜੇਰੇ ਫੂਜ਼ਲ ਲੱਗੀ ਆ ਹਾਂ ਜੀ ਜੀ ਸੱਚ ਬੋਲਿਆ ਸਾਰੀ ਇਨਫੋਰਮੇਸ਼ਨ ਸੱਚੀ ਦਿੱਤੀ ਆ ਰੱਬ ਨਾ ਕਰੇ ਜੀ ਵੀਜ਼ਾ ਨਹੀਂ ਵੀ ਆਉਂਦਾ ਕੋਈ ਫਰਕ ਨਹੀਂ ਪੈਂਦਾ ਅਗਲੇ ਸਮੇਂ ਦੇ ਵਿੱਚ ਤੇ ਅੱਜ ਮੈਂ ਸਟਰੋਂਗਲੀ ਤੁਹਾਨੂੰ ਕਹੂੰਗਾ ਬਿਲਕੁਲ ਜੇਕਰ ਤੁਹਾਡਾ ਮਲਗੀ ਤੁਹਾਡੇ ਬੱਚਾ ਇੱਕ ਬੱਚਾ ਉੱਥੇ ਹੈਗਾ ਜਾਂ ਇੱਕ ਦੂਸਰਾ ਇੱਥੇ ਆ ਜੇ ਤੁਹਾਡੇ ਰਿਸ਼ਤੇਦਾਰ ਉੱਥੇ ਹੈਗੇ ਆ ਜੇ ਤੁਸੀਂ ਚਾਹੁੰਦੇ ਆ ਅਪਲਾਈ ਕਰਨਾ ਤਾਂ ਜਰੂਰ ਬੱਚੇ ਦਾ ਅਪਲਾਈ ਕਰੋ ਕਿਉਂਕਿ ਵੀਜ਼ਾ ਇਸ ਵੇਲੇ ਕੈਨੇਡਾ ਖੁੱਲ ਕੇ ਦੇ ਰਿਹਾ ਚਾਂਸਸ ਕਿ ਹੈਗੇ ਆ ਫਰਦਾ ਕੀ ਹੋਗਾ ਕਿਉਂਕਿ ਇੱਕ ਤਾਂ ਪ੍ਰੋਵੀਜ਼ਨਲ ਐਟੈਸਟੇਸ਼ਨ ਲੈਟਰ ਤਾਂ ਲੋੜ ਆ ਜੇ ਤੁਸੀਂ ਇੰਡੀਆ ਲੋ ਅਪਲਾਈ ਕਰਦੇ ਜੇ ਤੁਹਾਡੇ ਕੋਲ ਵੀਜ਼ਾ ਉੱਥੇ ਜਾ ਕੇ ਵੀ ਤੁਸੀਂ ਅਪਲਾਈ ਕਰਕੇ ਵੀਜ਼ਾ ਕਨਵਰਟ ਕਰਾ ਸਕਦੇ ਹੋ ਦੂਜੀ ਚੀਜ਼ ਆ ਇੰਡੀਆ ਤੋਂ ਡਬਲ ਜੀਆਈਸੀ ਦੇਣੀ ਪੈਣੀ ਆ ਉੱਥੇ ਜਾ ਕੇ ਜੀਆਈਸੀ ਦਾ ਕੋਈ ਚੱਕਰ ਨਹੀਂ ਕਿਉਂਕਿ ਆਨਸ਼ੋਰ ਸਟੂਡੈਂਟ ਦੇ ਵਿੱਚ ਉਹ ਕਨਵਰਟ ਹੋ ਜਾਂਦਾ ਹਾਂ ਇੱਕ ਸਾਲ ਦੀ ਫੀਸ ਦੇਣ ਦੀ ਵੀ ਲੋੜ ਨਹੀਂ ਹੈ 6 ਮਹੀਨੇ ਦੀ ਫੀਸ ਦੇ ਕੇ ਵੀ ਤੁਸੀਂ ਉੱਥੇ ਕਰ ਸਕਦੇ ਆ ਇੰਡੀਆ 'ਚ ਕਾਲਜੇਸ ਉਹਦੇ ਸੀਟਾਂ ਲਿਮਟਿਡ ਆ ਪਰ ਜੇ ਉਹ ਵੀ ਬਚਾ ਉੱਥੇ ਜਾ ਕੇ ਅਪਲਾਈ ਕਰਦਾ ਉইল ਉਡਨੀ ਸੋ ਤੁਸੀਂ ਆਪਣੇ ਮਨਪਸੰਦ ਕਾਲਜ ਵਿੱਚ ਵੀ ਜਾ ਸਕਦੇ ਆ ਸੋ ਵਿਨ ਵਿਨ ਸਿਚੁਏਸ਼ਨ ਹੈਗੀ ਆ ਇਹ ਉਹ ਚੀਜ਼ ਆ ਜੇ ਅੱਜ ਤੋਂ ਤੁਸੀਂ ਮੈਨੂੰ ਸਾਢੇ 2 ਸਾਲ ਪੁਰਾਣੇ ਸ਼ੋਅ 'ਚ ਪੁੱਛਦੇ ਮੈਂ ਬਿਲਕੁਲ ਵੀ ਐਡਵਾਈਸ ਨਹੀਂ ਕਰਦਾ ਮੈਂ ਕਹਿੰਦਾ ਪਾਣੀ ਕਰਨਾ ਕਿ ਦੀ ਫਸ ਜਾਗੇ ਬਟ ਇਸ ਵੇਲੇ ਕੈਨੇਡਾ ਨੇ ਮੈਗਾ ਗੰਗਾ ਵੀਜ਼ਾ ਦੇ ਉਹ ਪੂਰਾ ਜਿਹੜੇ ਕੀ ਸਾਰੇ ਬੈਰੀਅਰ ਚੱਕੇ ਹੋਏ ਆ ਇੰਨਾ ਵੱਧੂ ਵੱਡੇ ਨੰਬਰ ਤੇ ਵੀਜ਼ਾ ਆ ਰਿਹਾ ਜਿੰਨੀਆਂ ਮਰਜ਼ੀ ਤੁਸੀਂ YouTube 'ਤੇ ਇੰਟਰਨਲੀ ਇਹ ਵੀਡੀਓ ਦੇਖੋ ਵਲੌਗਰ ਸੀ ਉੱਥੇ ਵੀਡੀਓ ਦੇਖੋ ਬਟਾ ਮੈਂ ਤਾਂ ਕਹੂੰਗਾ ਸਾਰੀਆਂ ਗੱਲਾਂ ਹੀ ਆਂ ਹਰ ਬੱਚਨ ਦੇਖੋ ਤੁਸੀਂ ਜਿਹੜੇ ਵਲੌਗਰਸ ਜਿਹੜੇ ਬੱਚਿਆਂ ਨੂੰ ਕਹਿੰਦੇ ਸੀ ਨਾ ਕੈਨੇਡਾ ਕੁਛ ਨਹੀਂ ਹੈਗਾ ਸਭ ਕੁਝ ਖਤਮ ਆ ਆਜੋ ਵਲੌਗਰਸ ਕੀ ਕਰ ਰਹੇ ਸਾਰੇ ਮਾੜਾ ਚੰਗਾ ਨਹੀਂ ਕਹਿ ਰਹੇ ਹੁਣ ਕਿਸੇ ਕੰਪਨੀ ਦੀਆਂ ਮਸ਼ਹੂਰੀਆਂ ਕਰਕੇ ਰੈਵਨਿਊ ਉੱਠਾ ਕਰ ਰਹੇ ਆ ਪੈਸਾ ਕਮਾ ਰਹੇ ਸੋ ਇੱਕ ਤਾਂ ਆਪਣੀ ਰੀਚ ਵਧਾ ਕੇ ਸਾਰਾ ਕੁਝ ਕਰ ਗਏ ਸੋ ਅੱਜ ਵੀ ਮੈਂ ਕਹੂੰਗਾ ਬਟਾ ਨਾ ਕੈਨੇਡਾ ਨੂੰ ਨਹੀਂ ਕਿ ਮਿਲਾ ਕਾਰੋਬਾਰ ਚੱਲਦਾ ਸਾਰਾ ਕੁਝ ਬਸ ਓਵਰਾਲ ਪਿਕਚਰ ਨਹੀਂ ਉਹ ਕੈਨੇਡਾ ਅੱਜ ਵੀ ਵਧੀਆ ਸਮਝ ਲਗਣਾ ਵਾ ਅੱਜ ਕੈਨੇਡਾ ਵੀਜ਼ੇ ਦੇ ਰਿਆ ਨਾ ਸਾਨੂੰ ਕਈ ਵਾਰੀ ਲਾਈਟਲੀ ਲੱਗ ਰਿਹਾ ਨਹੀਂ ਯਾਰ ਕੈਨੇਡਾ ਵਧੀਆ ਹੀ ਦੇ ਰਿਹਾ ਹੁਣ ਕੈਨੇਡਾ ਆ ਪੈ ਗਿਆ ਕੈਨੇਡਾ ਕੰਦ ਪੈ ਗਿਆ ਜਿੱਦਣ ਕੈਨੇਡਾ ਸਿੱਟਾ ਗਿਆ ਨਾ ਇਹ ਉਦੋਂ ਪਤਾ ਲੱਗਣਾ ਯਾਰ ਕਾਸ਼ ਉਦੋਂ ਆਪਾਂ ਅਪਲਾਈ ਕਰ ਲੈਂਦੇ ਵਧੀਆ ਤਰੀਕੇ ਫ੍ਰੀ ਭਾਈ ਚਲੇ ਜਾਣਾ ਸੀਗਾ ਮਿਸਟਰ ਵੀਜ਼ਾ ਯੈਸ ਮੇਰੇ ਹੀ ਕਹਿਣਾ ਹੁੰਦਾ ਸੀਗਾ ਕਿਸਮਤ ਅਜਾ ਮਉ ਵੀਜ਼ਾ ਵਾ ਤੇ ਹਾਂ ਜੇ ਲੱਗ ਗਿਆ ਬਹੁਤ ਵਧੀਆ ਜੇ ਨਹੀਂ ਲੱਗਾ ਤਾਂ ਘਟੋ ਘਟ ਪੈਸੇ ਦਾ ਨੁਕਸਾਨ ਨਾ ਹੋਵੇ ਸੋ ਇਸ ਚੀਜ਼ ਵਾਸਤੇ ਜਰੂਰ ਮੈਦਾ ਗੰਗਾ ਫਾਇਦਾ ਤੁਸੀਂ ਚੱਕ ਸਕਦੇ ਆ ਕਿਸੇ ਤਰ੍ਹਾਂ ਦੀ ਵੀ ਕੈਟਾਗਰੀ ਦੇ ਤੁਸੀਂ ਅਪਲਾਈ ਕਰਨਾ ਚਾਹੁੰਦੇ 8557885578 ਨੰਬਰ ਜਲੰਧਰ ਅਬਰਸਰ ਚੰਡੀਗੜ੍ਹ ਆਫਿਸ 17 ਸੈਕਟਰ ਸਾਨੂੰ ਜਰੂਰ ਮਿਲ ਸਕਦੇ ਆ ਸੱਚ ਮੈਂ ਖੋਰ ਗਿਆ ਜਵਾ ਹੋਟਲ ਬੁਕਿੰਗ ਤੇ ਸਰ ਆ ਮਤ ਹੁਣ ਜਿਹੜਾ ਕੀ ਆ ਐਪ੍ਰਲ ਜਿਹੜਾ ਕੀ ਆਪਣਾ ਹੁਣ ਵੀਰ ਵੀਰ ਗਿਆ ਜਿਹੜਾ ਬਟ ਹਾਂ ਐਪ੍ਰਲ ਮਤ ਹੋਟਲ ਬੁਕਿੰਗ ਤੇ ਵਧੀਆ ਨਹੀਂ ਰਿਹਾ ਪਰ ਜੇ ਮੈਂ ਉਸ ਤੋਂ ਪਹਿਲੀ ਗੱਲ ਕਰਾਂ ਜਨੂਅਰੀ ਫੈਬ ਮਾਰਚ ਦੀ ਬਹੁਤ ਜ਼ਿਆਦਾ ਵੀਜ਼ੇ ਹੋਟਲ ਬੁਕਿੰਗ ਤੇ ਵੀ ਆ ਜਿਹੜੇ ਆਏ ਆ ਸਮੇਂ ਦੀ ਨਜ਼ਾਕਤ ਹੁੰਦੀ ਆ ਸੋ ਮੈਂ ਇੱਕ ਵਾਰੀ ਕਹਿਣਾ ਹਾਂ ਨਾ ਕਦੇ ਵੀ ਵੀਜ਼ਾ ਦੀ ਗਾਰੰਟੀ ਜਿਹੜਾ ਸਾਹਮਣੇ ਵਾਲਾ ਤੁਹਾਨੂੰ ਦਵੇ ਨਾ ਪੈਸੇ ਕਟਾਉਣੇ ਬੜੇ ਔਖੇ ਆ ਸਾਹਮਣੇ ਵਾਲਾ ਬੰਦਾ ਤੁਹਾਨੂੰ ਵੀਜ਼ੇ ਦੀ ਗਾਰੰਟੀ ਦੇਵੇ ਨਾ ਬੰਦਾ ਆਪਣੇ ਪੰਜਾਬੀ ਬੜੇ ਦਲੇਰ ਆ ਕਹਿੰਦੇ ਚੱਕ ਦੇ ਬੱਟੇ ਪਰ ਮੈਂ ਤਾਂ ਕਹੂੰਗਾ ਕਿ ਕਦੇ ਵੀ ਐਦਾਂ ਦੀ ਕੋਈ ਇਨਫੋਰਮੇਸ਼ਨ ਆ ਦੇ ਬੈਠੇ ਹੋ ਰਿਫਿਊਜ਼ਲ ਦਾ ਹਾਲ ਹੈਗਾ ਇੱਕ ਗਾਰੰਟੀ ਜਿਹੜਾ ਬੰਦਾ ਦਿੰਦਾ ਨਾ ਉਹਨੇ ਤੁਹਾਡੀ ਫਾਈਲ 'ਚ ਛੇੜਖਾੜ ਕਰਕੇ ਛੇੜਖਾਨੀ ਕਰਕੇ ਪੇਪਰ ਉੱਪਰ ਥੱਲੇ ਲਾ ਕੇ ਗਲਤ ਪੇਪਰ ਲਾ ਕੇ ਤੁਹਾਡੀ ਸਾਰੀ ਜ਼ਿੰਦਗੀ ਖਰਾਬ ਕਰ ਦੇਣੀ ਆ ਪਹੁੰਚ ਵੀ ਨਹੀਂ ਵੀਜ਼ਾ ਵੀ ਲੱਗੇ ਫਿਰ ਉੱਥੇ ਜਾ ਕੇ ਕੀ ਕਰੋਗੇ ਫੇਕ ਸਪਾਂਸਰਰਾ ਦਿਓ ਜਿੰਨਾ ਹੋ ਸਕੇ ਬਤਵਾਦੂ ਵੀ ਬਚਣਾ ਮੈਂ ਅਸੀਂ ਜੇ ਸਾਡੇ ਤੁਸੀਂ ਕਿਸੇ ਵੀ ਆਫਿਸ ਆਉਂਦੇ ਨਾ ਜਰੂਰ ਤੁਸੀਂ ਆਪ ਸਾਡੇ ਹਰ ਕਾਉਂਸਲਰ ਦੇ ਪਿੱਛੇ ਲਿਕੇ ਲਾਇਆ ਹੋਇਆ ਕੋਈ ਫੇਕ ਡਾਕੂਮੈਂਟ ਨਾ ਸਾਡੇ ਵੱਲੋਂ ਲਾਇਆ ਜਾਏਗਾ ਨਾ ਅਸੀਂ ਐਡਵਾਈਸ ਕਰਾਂਗੇ ਕਿਉਂ ਘੱਟ ਖਾ ਲਾਂਗੇ ਪਰ ਕਿਸੇ ਬੱਚੀ ਦੀ ਜ਼ਿੰਦਗੀ ਨਹੀਂ ਅਸੀਂ ਖਰਾਬ ਕਰਾਂਗੇ ਜੇ ਗਲਤ ਡਾਕੂਮੈਂਟ ਚੱਲੇ ਗਏ ਵੀਜ਼ਾ ਨਹੀਂ ਲੱਗਾ ਤੇ ਸਾਰੀ ਉਮਰ ਉਹੀ ਡਾਕੂਮੈਂਟ ਰਹਿਣੇ ਤੇ ਜ਼ਿੰਦਗੀ ਖਰਾਬ ਜੇ ਬੈਨ ਲੱਗ ਗਿਆ ਫਿਰ ਤਾਂ ਸਾਰੇ ਕੁਝ ਫੁੱਲ ਸਟਾਪ ਹੀ ਹੈਗਾ ਬੱਚੋ ਜਿੰਨਾ ਬੱਚ ਹੁੰਦਾ ਜਿਹੜੀਆਂ ਐਡਸ ਦਾ ਸਾਡੀਆਂ ਐਡਸ ਵੀ ਤੁਸੀਂ ਦੇਖ ਰਹੇ ਹੋਵੋਗੇ ਬਟ ਹਾਂ ਸਾਡੇ ਕੋਲ ਵੀ ਆਫਿਸ ਆਉਣਾ ਸਾਰੇ ਡਾਊਟ ਕਲੀਅਰ ਕਰਕੇ ਦਿਨ ਜਿਹੜੀ ਆਪਣੀ ਕਿਸਮ ਦਾ ਸਾਡੇ ਹੱਥੋਂ ਦੇ ਕੇ ਜਾਓ ਇੱਕ ਚੀਜ਼ ਦੀ ਫੁਲੀ ਕਮਿਟਮੈਂਟ ਆ ਅਸੀਂ 1 ਰੁਪਏ ਦੀ ਵੀ ਆਪਣੀ ਫੀਸ ਅਸੀਂ ਜਿਹੜੀ ਨਹੀਂ ਚਾਰਜ ਕਰਦੇ ਹਾਂ ਐਮਬੈਸੀ ਫੀਸ ਜਿਹੜੀ ਕਿ ਤੁਹਾਨੂੰ ਜਿਹੜੀ ਕਿ ਜ਼ਰੂਰ ਦੇਣੀ ਹੀ ਪੈਣੀ ਆ ਜੇ ਹੋਟਲ ਬੁਕਿੰਗ ਕਰਦੇ ਹੋੜਾ ਇਹ ਵਾਦਾ ਨੋਮੀਨਲ ਚਾਰਜ ਹੈ ਹੋਟਲ ਬੁਕਿੰਗ ਦੇ ਜੋ ਵੀ ਹੋਗੇ ਜੋ ਪੈਂਦੇ ਹੋਣਗੇ ਉਹ ਤੁਹਾਨੂੰ ਦੇਣੇ ਪੈਣਗੇ ਆਦਰਵਾਇਸ ਕੋਈ ਖਰਚਾ ਨਹੀਂ ਸਿਰਫ ਸਰਕਾਰੀ ਖਰਚਾ ਹੈ ਜਿਹੜਾ ਐਮਬੈਸੀਟੀਆਂ ਦਾ ਤੁਹਾਨੂੰ ਦੇਣਾ ਪੈਣਾ ਸੋ ਇਹ ਮੈਂ ਔਨ ਰਿਕਾਰਡ ਬੜੇ ਵੱਡੇ ਮੱਛ ਦੀ ਸਟੇਟਮੈਂਟ ਇੱਕ ਵਾਰੀ ਇੰਤਲਾ ਸਾਰ ਦੇ ਨਾਲ ਤੁਹਾਨੂੰ ਦੇ ਰਿਹਾ ਹੋਰ ਵੀ ਤੁਹਾਨੂੰ ਡਾਊਟ ਹੈਗਾ ਤੁਸੀਂ ਸਾਡੇ ਆਫਿਸ ਵਿਜ਼ਿਟ ਕਰਕੇ ਆਪਣੀ ਕਿਸਮਤ ਜਰੂਰ ਅਜ਼ਮਾ ਸਕਦੇ ਆ ਤੇ ਉਮੀਦ ਕਰਦਾ ਘੱਟ ਖਰਚੇ ਦੇ ਵਿੱਚ ਜਿਹੜਾ ਤੁਸੀਂ ਲੱਖਾਂ 'ਚ ਕੰਮ ਕਰਾਉਣਾ ਵਾ ਕਈ ਲੱਖਾਂ ਦੇ ਵਿੱਚ ਕੰਮ ਕਰਾਉਣਾ ਘੱਟ ਖਰਚੇ ਦੇ ਵਿੱਚ ਤੇ ਜੈਨੂ ਤਰੀਕੇ ਦੇ ਨਾਲ ਤੁਸੀਂ ਚਲੋ ਬਹੁਤ ਬਹੁਤ ਧੰਨਵਾਦ تیرਤ ਜੀ ਬਹੁਤ ਮਹੱਤਵਪੂਰਨ ਜਾਣਕਾਰੀ ਤੁਸੀਂ ਵਿਦਿਆਰਥੀਆਂ ਨਾਲ ਸਾਂਝੀ ਕੀਤੀ ਹੈ 85578 85578 ਇਸ ਨੰਬਰ ਤੇ ਫੋਨ ਕਰੋ ਹੋਰ ਇਨਫਰਮੇਸ਼ਨ ਲਓ ਬਹੁਤ ਧੰਨਵਾਦ